ਓਏ, ਕਾਪੀਰਾਈਟ ਆ ਜਾਣਾ, ਪਿੱਛੇ ਗਾਣੇ ਲਾ ਤੇ, ਪਰ ਗੱਡੀਆਂ ਲੱਗੀਆਂ ਜੇ। ਓ ਨੋ। ਆਊਟ ਹੈ, ਆਊਟ, ਆਊਟ। दो बार आउट कर दिया ना। ਭਾਜੀ, ਦੋ ਵਾਰੀ ਆਊਟ ਕਰਤਾ ਤੂੰ।
ਤੇ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਫਿਰ ਉਹ ਦੋਨੋਂ ਚਿੜਚਿੜੇ ਹੋ ਜਾਂਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕਾਫੀ ਦਿਨਾਂ ਬਾਅਦ ਵਲੌਗ ਜਿਹੜਾ ਹੈ ਆਪਾਂ ਸ਼ੂਟ ਕੀਤਾ ਆ। ਤੇ ਅੱਜ ਦਾ ਪ੍ਰੋਗਰਾਮ ਹੈਗਾ ਆ ਖਜਿਆਰ, ਪਹਿਲਾਂ Chamba, ਤੇ ਫਿਰ ਆਪਾਂ ਉਸ ਤੋਂ ਬਾਅਦ ਸਨੋਫਾਲ ਦੇਖਣ ਜਾਵਾਂਗੇ ਜਿਹੜੀ ਹੋਈ ਪਈ ਆ ਖਜਿਆਰ ਦੇ ਵਿੱਚ ਕੱਲ੍ਹ ਨੂੰ। ਤੇ ਹੁਣ ਨਿਕਲਣ ਲੱਗੇ ਆ ਆਪਾਂ ਇਸ ਟਾਈਮ ਬਟਾਲਾ ਤੋਂ ਪਠਾਨਕੋਟ ਤੇ ਫਿਰ Chamba, ਠੀਕ ਹੈ ਜੀ। ਸੋ ਹੁਣ ਭਾਜੀ ਹੁਣਾਂ ਨੂੰ ਨਾ ਬਹੁਤ ਜ਼ਿਆਦਾ ਪਸੰਦ ਆ ਰੋਹ, ਤੇ ਹੁਣ ਆਪਾਂ ਪੀਣ ਲੱਗੇ ਆ ਗੰਨੇ ਦਾ ਰਸ। ਤੇ ਭਾਜੀ ਹੁਣੀ ਕਹਿੰਦੇ ਹੁੰਦੇ ਆ ਵੀ ਲੀਵਰ ਵਾਸਤੇ ਬੜੀ ਵਧੀਆ ਚੀਜ਼ ਆ, ਹਨਾ?
ਭਾਜੀ, ਇਹ ਜਿਹੜੀ ਆਪਾਂ ਕੋਲਡ ਡਰਿੰਕ ਪੀਂਦੇ ਆ, ਉਹਨਾਂ ਨਾਲੋਂ ਤੇ ਕਈ ਗੁਣਾ ਇਹ ਚੰਗੀ ਆ ਰੋਹ।
ਠੀਕ ਆ, ਗੁਣਾ ਕਰੀਏ ਹੁਣ ਇਹਨੂੰ।
ਹਾਂ, ਗੁਣਾ ਕਰੋ।
ਦੋ ਬੋਤਲਾਂ ਕੋਲਡ ਡਰਿੰਕ ਦੀਆਂ ਗੁਣਾ।
ਗੁਣਾ ਅੱਧਾ ਗਲਾਸ ਰੋਹ ਦਾ।
ਤੇ ਇਹ ਨੇ ਭਾਈ ਸੁਰਿੰਦਰ ਸਿੰਘ ਜੀ, ਤੇ ਇਹਨਾਂ ਦਾ ਅੱਜ 50 ਬਹੁਤ ਤਗੜੀ ਇਹਨਾਂ ਨੇ ਬੰਨ੍ਹੀ ਆ। ਵੇਖੋ, ਅੱਜ ਸੰਘਾ ਲੱਗਣ ਡਿਆ, ਪੂਰਾ ਸੰਘਾ। ਇੱਕ ਹੋਰ ਚੀਜ਼ ਅੱਜ ਦਿਖਾਉਂਦੇ ਆ, ਤੇ ਜਿਹੜੇ ਟਰੱਕ ਡਰਾਈਵਰ ਆ ਸਾਡੇ ਵੀਰ, ਸਾਰਾ ਦਿਨ ਰੋਡਾਂ ਤੇ ਰਹਿੰਦੇ ਆ, ਉਹਨਾਂ ਨੂੰ ਵੇਖੋ ਕਿੰਨਾ ਸ਼ੌਂਕ ਹੁੰਦਾ ਆਹ ਚੀਜ਼ਾਂ ਬੰਨ੍ਹਣ ਦਾ ਟਰੱਕਾਂ ਦੇ ਨਾਲ।
ਸ਼ਿੰਗਾਰ ਕਰਦੇ।
ਸ਼ਿੰਗਾਰ ਕੇ ਰੱਖਦੇ ਆ ਨਾ। ਤੇ ਵਧੀਆ ਗੱਲ ਆ, ਜਿਹੜੀ ਰੋਜ਼ੀ ਰੋਟੀ ਆ ਤੁਹਾਡੀ, ਉਹਨੂੰ ਪਿਆਰ ਕਰਨਾ ਚਾਹੀਦਾ ਉਹਨੂੰ। ਆਹ ਦੇਖੋ ਕਿੱਦਾਂ ਇਹਨਾਂ ਨੇ ਆਹ ਬੰਨ੍ਹਣੇ ਆ ਹੁਣ ਸਾਰੇ ਟਰੱਕ ਤੇ। ਉਹ ਸਾਹਮਣੇ ਵੇਚਣ ਵਾਲਾ, ਲੱਗੀਆਂ ਚੀਜ਼ਾਂ ਕਾਫੀ।
ਮੈਂ ਸੌਂ ਲਾਂ ਘੜੀ।
ਨਹੀਂ, ਹੁਣ ਸੌਣਾ, ਇਹਦੇ ਸੌਣ ਦਾ ਟਾਈਮ ਹੋ ਗਿਆ ਤੇ ਮੇਰਾ ਡਰਾਈਵਿੰਗ ਕਰਨ ਦਾ ਟਾਈਮ ਹੋ ਗਿਆ, ਹੁਣ ਮੇਰੀ ਵਾਰੀ ਹੈ। ਭਾਜੀ ਹੋਣੀ ਵਹਿੰਦੇ ਜਿੱਦਾਂ ਔਖਾ ਜਿਹਾ। ਐ ਮੋਟੂ ਸੇਠ ਅੱਗੇ ਆਉਣ ਲੱਗਾ। ਅੱਛਾ, ਰਾਤ ਕੀ ਕਰਦਾ ਰਿਹਾ?
ਤੈਨੂੰ ਦੱਸਿਆ ਨਹੀਂ, ਮੁੰਡੇ ਨੇ ਨਹੀਂ ਸੌਣ ਦਿੱਤਾ। ਮੇਰੀ ਅੱਖਾਂ
ਹੁਣ ਸੌਣ ਲੱਗਾ ਪਿੱਛੇ।
ਹਾਏ।
ਕੀ ਕਿਹਾ ਜੇ? ਇਹੋ ਹੀ ਤੇ ਮੈਨੂੰ ਸਮਝ ਨਹੀਂ ਆਉਣ ਡਈ ਜੋ ਕਹਿਣ ਡੇ ਉਹਨੂੰ। ਤੇ ਹੁਣ ਤਕਰੀਬਨ ਆਪਾਂ ਪਹਾੜੀ ਏਰੀਆ ਸ਼ੁਰੂ ਕਰਨਾ ਆ ਚੰਬੇ ਨੂੰ, ਤੇ ਪਠਾਨਕੋਟ ਤੋਂ ਮੁੜ ਚੁੱਕੇ ਆ ਆਪਾਂ। ਰਸਤਾ ਜਿਹੜਾ ਆ ਉਹ ਪਿੱਛੇ ਸਾਰਾ ਟੇਢਾ ਮੇਢਾ ਸ਼ੁਰੂ ਹੋਣ ਵਾਲਾ। ਤੇ ਆਓ ਫਿਰ ਲੈਨੇ ਆ ਡਰਾਈਵ ਦਾ ਨਜ਼ਾਰਾ। ਅੱਖਾਂ ਬਹੁਤ ਡਰਾਈ ਹੋ ਜਾਂਦੀਆਂ ਨਾ ਗੱਡੀ ਤੇ ਮੈਂ ਜੇ ਚਲਾਉਣ ਲੱਗਾ। ਉਹ ਡਿਆ ਸੀ, ਉਹ ਭਾਬੀ ਨਾਲ ਲੜਨ ਡਿਆ ਸੀ।
ਓਕੇ।
ਭਾਜੀ, ਦਾਰੂ ਪੀਣਾ?
ਨਾ, ਨਾ।
ਓਏ, ਕਾਪੀਰਾਈਟ ਆ ਜਾਣਾ, ਪਿੱਛੇ ਗਾਣੇ ਲਾ ਤੇ। ਓਏ, ਕਾਪੀਰਾਈਟ ਆ ਜਾਣਾ, ਪਿੱਛੇ ਗਾਣੇ ਲਾ ਤੇ।
ਹਾਂ, ਕਨਫਰਮ ਆ।
ਕਨਫਰਮ ਆ? ਗੋਲਗੱਪੇ ਦਾ ਟਾਈਮ ਹੋ ਗਿਆ। ਓਕੇ, ਚਾਹ ਦਾ ਟਾਈਮ ਹੋਇਆ ਤੇਰਾ? ਨਹੀਂ, ਚਾਹ।
ਹਾਂ, ਮੈਂ ਹੁਣੇ ਕਰਦਾ।
ਇਹਦਾ ਵੀ ਚਾਹ ਦਾ ਟਾਈਮ ਆ, ਪਰ ਭਾਜੀ ਦੇ ਗੋਲਗੱਪਿਆਂ ਦਾ ਟਾਈਮ ਆ, ਮੇਰਾ ਕਾਂਜੀ ਦਾ। ਸੁਰਿੰਦਰ ਸਿੰਘ ਦਾ ਹੋ ਗਿਆ ਟਾਈਮ ਚਾਹ ਦਾ। ਚਾਹ ਵੇਖ ਕੇ ਤੇ ਹੋ ਗਿਆ ਖੁਸ਼ ਪੂਰਾ। ਤੇ ਪਿੱਛੇ ਜਿਹੜਾ ਨਜ਼ਾਰਾ ਪਹਾੜੀਆਂ ਦਾ, ਠੰਡੀਆਂ ਠੰਡੀਆਂ ਹਵਾਵਾਂ।
ਲੱਗਾ ਜੇ, ਉਹ ਵੇਖੋ, ਉਹ ਬੱਚੇ ਬੈਠੇ ਅਜੇ ਵੀ, ਸ਼ਾਮਾਂ ਪੈ ਗਈਆਂ।
ਤੇ ਭਾਜੀ ਹੁਣਾਂ ਨੂੰ ਅੰਦਰ ਲੱਗਣ ਡਈ ਠੰਡ, ਉਹ ਬਾਹਰ ਨਹੀਂ ਆਉਂਦੇ ਤਾਂ ਇਹਨਾਂ ਨੂੰ ਲੈ ਕੇ ਆਉਣਾ ਪੈਣਾ। ਭਾਜੀ, ਰਜਾਈ ਨਹੀਂ ਲੈਂਦੇ ਨਾਲ ਤੁਸੀਂ?
ਉਹ ਜਿਹੜੇ ਦੋ ਭਰਾ ਜਿਹੜੇ ਇਕੱਠੇ ਈ।
ਇਹਨੂੰ ਠੰਡ ਲੱਗਣ ਡਈ ਆ। ਆ ਜਾਓ। ਹਾਂਜੀ ਮਿੱਤਰੋ, ਹੁਣ ਆਪਾਂ ਇੱਥੇ ਚਮੇਰਾ ਲੇਕ ਵਿਊ ਪੁਆਇੰਟ ਆ ਤੇ ਆਓ ਤੁਹਾਨੂੰ ਦਿਖਾਉਂਦੇ ਆ ਲੇਕ ਦਾ ਨਜ਼ਾਰਾ ਇੱਥੋਂ ਇਸ Road ਦੇ ਉੱਪਰੋਂ। ਤੇ 1 ਆਵਰ ਦੀ ਸਾਡੀ ਹੋਰ ਜਨਰਲ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਚਮੇਰਾ ਲੇਕ ਵਿਊ ਪੁਆਇੰਟ ਤੇ, ਤੇ ਇੱਥੋਂ ਲੇਕ ਦਾ ਨਜ਼ਾਰਾ ਬਹੁਤ ਵਧੀਆ ਆ। ਤੇ ਇੱਥੋਂ 1 ਆਵਰ ਦੀ ਜਰਨੀ ਹੋਰ ਆ ਸਾਡੀ। ਤੇ ਚਾਹ ਆਪਾਂ ਪੀ ਲਈ ਆ ਤੇ ਹੁਣ ਆਪਾਂ ਵਿਊ ਪੁਆਇੰਟ ਵੇਖਦੇ ਆ ਫਿਰ, ਆਜੋ। ਬੰਦੇ ਦਾ ਨਾ, ਆਹ ਵੇਖੋ, ਇਹਦਾ ਹੱਥ ਇੰਨਾ ਚੱਲਦਾ ਨਾ, ਕੋਈ ਗੱਲ ਕਰਨੀ ਨਾ ਹੱਥਾਂ ਤੋਂ। ਇਹ ਫੋਨ ਤੇ ਗੱਲ ਕਰਦਾ ਹੋਊ ਨਾ, ਤਾਂ ਵੀ ਇਹਨੇ ਹੱਥਾਂ ਨਾਲ ਕਰਨੀ ਆ।
ਉਹ ਟਨਲ ਵੇਖੋ, ਟਨਲ। ਉਹ ਵੇ।
ਤੇ ਇਹ ਹੈ ਜੀ ਸਾਰੀ ਚਮੇਰਾ ਲੇਕ ਵਿਊ ਪੁਆਇੰਟ, ਰਣਜੀਤ ਸਾਗਰ ਡੈਮ, ਜਿੱਥੇ ਬਿਜਲੀ ਬਣਦੀ ਹੈ ਤੇ ਬਹੁਤ ਵਧੀਆ ਨਜ਼ਾਰਾ ਇੱਥੋਂ ਦਾ। ਲਓ ਜੀ, ਹੁਣ ਪਹੁੰਚ ਚੁੱਕੇ ਆ Chamba ਤੇ ਰਸਤਾ ਇੱਥੇ ਬਣ ਰਿਹਾ ਆ। ਕਾਫੀ ਕੰਜਸਟਡ ਹੋ ਜਾਂਦਾ ਏਰੀਆ ਇੱਥੋਂ ਆ ਕੇ, ਡਰਾਈਵ ਕਰਨੀ ਵੀ ਥੋੜ੍ਹੀ ਔਖੀ ਹੋ ਜਾਂਦੀ ਹੈ। ਨਾਲ ਨਾਲ Road ਦੇ ਨਾਲ ਨਾਲ ਨਦੀ ਲੰਘਦੀ ਆ, ਤੁਹਾਨੂੰ ਦਿਖਾਉਂਦੇ ਆ ਨਜ਼ਾਰਾ। ਇੱਥੇ ਬਰਸਾਤ ਦੇ ਟਾਈਮ ਇਹ ਨਦੀ ਦਾ ਵਹਾਵ ਕਾਫੀ ਤੇਜ਼ ਹੁੰਦਾ। ਇੱਥੋਂ Chamba ਸਟਾਰਟ ਹੋ ਜਾਂਦਾ ਸਾਰਾ ਸ਼ਹਿਰ। ਲਓ, ਚੰਬੇ ਪਹੁੰਚ ਗਏ ਆ ਤੇ ਭਾਜੀ ਹੁਣਾਂ ਨੂੰ ਬਚਪਨਾ ਯਾਦ ਆ ਗਿਆ ਹੋਣਾ। ਕਹਿੰਦੇ ਇੱਕ ਬਾਲ ਖੇਡਣੀ ਖੇਡਣੀ ਆਪਾਂ। ਭਾਜੀ, ਚੌਕਾ ਨਹੀਂ, ਪਰ ਗੱਡੀਆਂ ਲੱਗੀਆਂ ਜੇ। ਓ ਨੋ। ਭਾਜੀ, ਤੁਸੀਂ ਆਊਟ ਆ ਹੁਣ, ਮੇਰੀ ਇੱਕ ਬਾਲ।
ਇੱਕ ਬਾਲ ਬਸ ਭਾਜੀ।
ਭੁੱਖੇ। ਨਾ। ਓਏ, ਸ਼ਾਬਾਸ਼।
नहीं, ऐसे ऐसे डालो बॉल, ऐसे।
ਨਹੀਂ, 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 ਮੈਂ ਇੱਕ ਮੈਂ। ਯਾਰ, ਕਦੀ ਖੇਡਿਆ ਨਹੀਂ ਹੈ, ਪਰ ਸਟਾਈਲ ਜਿਹਾ ਪੂਰਾ ਹੁੰਦਾ ਵੇ ਇਦਾਂ ਕਰਦੇ। ਬੈਟ ਛੋਟਾ ਆ ਥੋੜਾ। ਯਾਰ, ਤੂੰ ਕਿੰਨੀ ਦੂਰ ਚਲ ਗਿਆ ਬਾਲ ਪਾਉਣ। ਹੌਲੀ ਪਾਈ ਨਹੀਂ ਕੋਈ ਜ਼ਿਆਦਾ ਦੇਰ। ਓ ਨੋ।
ਮੈਂ ਪਾਵਾਂ ਬਾਲ?
ਅਮੇਜ਼ਿੰਗ। ਤੁਹਾਡੇ ਕੋਲ ਵੱਜੀ ਨਹੀਂ ਯਾਰ ਬਾਲ।
आउट है, आउट है, आउट। दो बार आउट कर दिया ना। दो, ਭਾਜੀ, ਦੋ ਵਾਰੀ ਆਊਟ ਕਰਤਾ ਤੁਸੀਂ। हाँ, दो बार आउट हो गया ना। दो बार आउट किया आपको।
ਕੋਈ ਬਾਲ ਨਹੀਂ ਵੱਜੀ।
ਲਾਸਟ। ਨੋ। ਸੋ ਹੁਣ ਕਮਰਾ ਸਾਨੂੰ ਮਿਲ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਇੱਥੇ ਆਪਾਂ ਕਰਾਂਗੇ 7 ਵਜੇ ਤੱਕ ਰੈਸਟ ਤੇ ਫਿਰ 8 ਵਜੇ ਸਮਾਗਮ ਆ। ਤੇ ਖਾਣਾ ਪਾਣੀ ਆ ਗਿਆ ਇੱਥੇ ਆਪਣਾ, ਥੋੜ੍ਹੀ ਰੈਸਟ ਕਰਦੇ ਆਂ ਤੇ ਨਿਤਨੇਮ ਕਰਦੇ ਆਂ।
ਮਤ ਉੱਚੀ ਮਤ ਪਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ, ਜਿਨ੍ਹਾਂ ਤੋਂ ਪੰਥ
ਸੋ ਜੀ ਹੁਣ ਸਮਾਗਮ ਜਿਹੜਾ ਕਰ ਆਏ ਆ, ਬਹੁਤ ਵਧੀਆ ਆਨੰਦਮਈ, ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਸੀ। ਤੇ ਹੁਣ ਆਪਾਂ ਆ ਗਏ ਆ ਰੂਮ ਦੇ ਵਿੱਚ, ਚੇਂਜ ਹੋ ਰਹੇ ਨੇ ਕੱਪੜੇ ਸਾਰਿਆਂ ਦੇ। ਤੇ ਅਮਰਜੀਤ ਸਿੰਘ ਹੁਣੀ ਆਉਣ ਲੱਗੇ ਨੇ, ਉਹਨਾਂ ਨੇ ਨਾ ਸਪੈਸ਼ਲ ਗ੍ਰੀਨ ਟੀ ਪਿਆਉਣੀ ਹੁੰਦੀ ਐ, ਭਾਵੇਂ ਰਾਤ 1 ਵਜੇ ਆਉਣ। ਤੇ ਸੁਰਿੰਦਰ ਸਿੰਘ।
ਹਾਂਜੀ ਸਰ।
ਮੈਂ ਤੇਰੇ ਨਾਲ ਸੌਣਾ ਵਾ।
ਤੇ ਆਪਾਂ ਇੱਥੇ ਸੌਂਦੇ ਤਿੰਨੇ ਜਣੇ।
ਭਾਈ ਤਿੰਨੇ, ਉਹ ਉਹਨਾਂ ਨੂੰ ਸਮਝਾ ਦਿਓ, ਇਹ ਰਾਤ ਨੂੰ ਜਨਰੇਟਰ ਬੜਾ ਚਲਾਉਂਦੇ ਆ।
ਉਹ ਨਾ ਯਾਰ, ਮੇਰੇ ਨਹੀਂ ਚੱਲਦਾ।
ਘਰਾੜੇ ਬਹੁਤ ਮਾਰਦੇ।
ਉਹ ਨਹੀਂ, ਨਹੀਂ।
ਸਨੋਰਿੰਗ ਕਰਦੇ ਤੁਸੀਂ ਬਹੁਤ ਜ਼ਿਆਦਾ।
ਐਵੇਂ।
ਚਲੋ, ਵੇਖ ਲਓ ਹੁਣ ਤੁਸੀਂ ਸਾਰੇ ਗਵਾਹ ਜੇ।
ਮੈਂ ਨਹੀਂ ਕਰਦਾ ਮੈਂ।
ਜੇ ਭਾਜੀ ਤੁਸੀਂ ਰਾਤ ਨੂੰ ਜਨਰੇਟਰ ਚਲਾਇਆ ਤੇ ਅਸੀਂ ਉਸੇ ਟਾਈਮ ਮੈਂ ਵੀਡੀਓ ਬਣਾ ਲੈਣੀ ਜੀ, ਠੀਕ ਆ?
ਠੀਕ ਆ। ਤੇ ਜਦੋਂ ਮੈਂ ਜਨਰੇਟਰ ਚਲਾਊਂਗਾ ਨਾ, ਬੱਤੀ ਬੰਦ ਕਰ ਦਿਓ।
ਲਓ ਜੀ, ਸਾਡੇ ਬਹੁਤ ਹੀ ਪਿਆਰ ਵਾਲੇ ਭਾਈ ਅਮਰਜੀਤ ਸਿੰਘ ਜੀ Chamba ਤੋਂ, ਉਹ ਗ੍ਰੀਨ ਟੀ ਲੈ ਕੇ ਆਏ ਨੇ ਰਾਤ 12 ਵਜੇ। ਤੇ ਬਹੁਤ ਹੀ ਜ਼ਿਆਦਾ ਚੜ੍ਹਦੀ ਕਲਾ ਵਾਲੇ ਵੀਰ ਨੇ। ਇਹਨਾਂ ਨਾਲ ਤੁਹਾਨੂੰ ਪਹਿਲਾਂ ਵੀ ਮਿਲਾਇਆ ਸੀ, ਬੱਚਿਆਂ ਵਾਂਗੂ ਸਾਨੂੰ ਪਿਆਰ ਕਰਦੇ, ਇੰਨਾ ਮਾਣ ਸਤਿਕਾਰ ਇੱਜ਼ਤ ਦਿੰਦੇ ਆ। ਤੇ ਮਹਾਰਾਜ ਇਹਨਾਂ ਦੀਆਂ ਲੰਬੀਆਂ ਉਮਰਾਂ ਬਖਸ਼ਣ। ਤੇ ਇਦਾਂ ਹੀ ਅਸੀਂ ਇਹਨਾਂ ਦੇ ਕੋਲੋਂ ਜਦੋਂ ਆਈਏ ਗ੍ਰੀਨ ਟੀ ਪੀਂਦੇ ਰਹੀਏ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਇਦਾਂ ਆ ਕਿ ਮੈਂ ਸੌਂਦਾ ਹੋਣਾ ਮਨਜੋਤ ਸਿੰਘ ਨਾਲ ਤੇ ਮੈਨੂੰ ਨੀਂਦ ਨਹੀਂ ਆਉਂਦੀ ਇਕੱਲੇ ਨੂੰ, ਠੀਕ ਆ। ਹੁਣ ਮੈਂ ਇਹਨਾਂ ਦੋਵਾਂ ਲਾਗੇ ਚੱਲਿਆ। ਭਾਜੀ, ਜਦੋਂ ਤੁਸੀਂ ਮੈਨੂੰ ਉਹ, ਇਹ ਸਾਡੇ ਇਹ ਨਾ ਦਾਦੇ ਪੜਦਾਦਿਆਂ ਦੇ ਸਮਾਨ ਵਾ। ਤੇ ਭਾਈ, ਜਦੋਂ ਤੁਸੀਂ ਰਾਤ ਨੂੰ ਕਹਾਣੀਆਂ ਕਹੂਣੀਆਂ ਨਹੀਂ ਏਦਾਂ ਸੁਣਾਉਂਦੇ, ਚੁਟਕਲੇ, ਉਹ ਤੁਹਾਡੇ ਕੋਲ ਸੁਣਨ ਦਾ ਬੜਾ ਮਜ਼ਾ ਆਉਂਦਾ, ਠੀਕ ਹੈ? ਤੇ ਅਸੀਂ ਤੁਹਾਡੇ ਕੋਲ ਦੋ ਤਿੰਨ ਕਹਾਣੀਆਂ ਸੁਣਨੀਆਂ।
ਇੱਧਰ ਆਓ, ਵਿੱਚ, ਵਿੱਚ।
ਨਹੀਂ, ਮੈਂ ਤੁਹਾਡੇ ਲਾਗੇ ਸੌਣਾ।
ਆਪ ਤੇ ਵਿੱਚ ਆ ਜਾਓ ਨਾ।
ਨਹੀਂ, ਮੈਂ ਇੱਥੇ ਸੌਣਾ, ਵੇਖੀਂ।
ਵਾਹ, ਵੇਲਾ ਘਰਾਟੇ ਹੁਣੇ ਲੱਗੇ ਮਾਰਨ।
ਮੈਂ ਇੱਥੇ ਸੌਣਾ।
ਉਹ ਕਮਰਾ ਹਿੱਲ ਗਿਆ।
ਵੇਖ, ਮੈਂ ਏਦਾਂ ਸੌਣਾ ਈ ਹੁਣ ਤੇਰੇ ਨਾਲ। ਤੇ ਮੈਂ ਭੁੜਕਦਾ ਬਹੁਤ ਰਾਤ ਨੂੰ।
ਮੈਂ ਦੋਵੇਂ
ਨਹੀਂ, ਪਹਿਲਾਂ ਚੁਟਕਲਾ ਸੁਣਾਓ ਕੋਈ।
ਨਹੀਂ, ਇੱਕ ਚਿੜੀ ਹੁੰਦੀ।
ਖੁਰਕ ਹੋਣ ਡਈ ਤੁਹਾਨੂੰ?
ਇੱਕ ਚਿੜਾ ਹੁੰਦਾ। ਤੇ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਫਿਰ ਉਹ ਦੋਨੋਂ ਚਿੜਚਿੜੇ ਹੋ ਜਾਂਦੇ।
ਤੈਨੂੰ ਨੀਂਦ ਆਈ? ਮੈਂ ਤੈਨੂੰ ਸੌਣ ਨਹੀਂ ਦਊਂਗਾ। ਭਾਜੀ, ਯਾਰ ਰਾਤ 1 ਵਜੇ ਆਏ ਤੇ ਸੌਈ ਜਾਣ ਡੇ। ਭਾਜੀ, ਮੈਨੂੰ ਕਹਾਣੀ ਸੁਣਾਓ।
ਮੈਂ ਸੁਣਾਉਣਾ, ਮੈਂ ਸੁਣਾਉਣਾ।
ਮੈਂ ਨਹੀਂ ਲੈਣੀ। ਨਹੀਂ, ਨਹੀਂ, ਨਹੀਂ ਭੈਣ ਜੀ।
ਬਾਬਾ ਜੀ, ਤੁਸੀਂ ਚਾਹ ਵੀ ਨਹੀਂ ਪੀਤੀ।
ਨਹੀਂ, ਮੈਂ ਗਜਰੇਲਾ ਨਹੀਂ, ਨਹੀਂ, ਮੈਂ ਨਾਰਾਜ਼ ਨਹੀਂ ਮੈਂ ਹੋਣ ਦਿੰਦਾ ਮੈਂ ਤੁਹਾਨੂੰ।
ਮੈਂ ਨਾਰਾਜ਼ ਹੋ ਜਾਣਾ। ਇਹ ਮੈਂ ਤੁਹਾਨੂੰ ਦੁੱਧ ਕਿਹਾ ਸੀ।
ਆਹ ਦੇਖੋ, ਮੈਂ ਇੱਥੋਂ ਪਾ ਲੈਣਾ ਜੀ, ਆਹ। ਨਹੀਂ, ਨਹੀਂ, ਬਸ ਭੈਣ ਜੀ, ਆਹ ਵੇਖੋ, ਮੈਂ ਪਾ ਲਿਆ ਜੀ।
ਵਾਹਿਗੁਰੂ।
ਨਹੀਂ, ਨਹੀਂ, ਪਲੀਜ਼ ਨਾ ਕਰੋ। ਆਹ ਮੈਂ ਇਹਨਾਂ ਕੋਲ ਲੈਣਾ।
ਹਾਂ ਜੀ। ਆਓ ਵਾਹਿਗੁਰੂ, ਆਓ। ਵਾਹ ਜੀ ਵਾਹ, ਧੰਨ ਗੁਰੂ ਨਾਨਕ। ਇੱਧਰ ਆਓ।
ਬੈਠੋ, ਬੈਠੋ, ਕੋਈ ਨਹੀਂ।
ਤੁਸੀਂ ਅੱਗੇ ਚਲੋ। ਇੱਧਰ ਚਲੋ ਜੀ।
ਹੋਰ ਜੀ?
ਹਮ ਘਰ ਸਾਜਨ ਆਏ। ਵਾਹ ਵਾਹ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਤੇ ਦੂਜਾ ਦਿਨ ਆ, ਅਰਲੀ ਮਾਰਨਿੰਗ ਬ੍ਰੇਕਫਾਸਟ ਕਰ ਲਿਆ ਤੇ ਹੁਣ ਤਿਆਰੀ ਹੈ ਜੀ। ਇੱਥੋਂ ਦੇਖਦੇ ਹਾਂ ਜੇ ਖਜਿਆਰ ਦਾ ਰਸਤਾ ਖੁੱਲ੍ਹਿਆ ਆ ਤੇ ਉੱਥੇ ਚੱਲਦੇ ਹਾਂ। ਤੇ ਇੱਥੇ ਹੈਗੇ ਸੀਗੇ, ਸਾਨੂੰ ਬੁਲਾ ਰਹੇ ਆ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ, ਉੱਥੇ ਵੀ ਆਪਾਂ ਮਿਲਣਾ ਹੈ ਹੁਣ। ਤੇ ਹੁਣ ਇੱਥੋਂ ਨਿਕਲਦੇ ਹਾਂ ਆਪਾਂ। ਸਮਾਗਮ ਤੋਂ ਉਪਰੰਤ ਅਮਰਜੀਤ ਸਿੰਘ ਹੁਣੀਂ ਸਾਨੂੰ ਲੈ ਕੇ ਆਏ ਨੇ ਜੀ Chamba ਸ਼ਹਿਰ ਦਿਖਾਉਣ ਵਾਸਤੇ। ਸੋ ਆਓ ਦੇਖਦੇ ਹਾਂ ਸਾਰੇ ਇੱਥੋਂ ਦਾ ਵਿਊ। ਸੋ ਇਹ ਹੈ ਜੀ Chamba ਦਾ ਬੱਸ ਸਟੈਂਡ ਤੇ ਉੱਪਰ ਦਾ ਵਿਊ ਬਹੁਤ ਜ਼ਿਆਦਾ ਵਧੀਆ ਇੱਥੋਂ ਦਾ। ਇਹ ਸਾਰਾ Chamba, Himachal ਪ੍ਰਦੇਸ਼। ਸੋ ਉਸ ਤੋਂ ਬਾਅਦ Chamba ਸ਼ਹਿਰ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਇਤਿਹਾਸਿਕ ਸਥਾਨ ਆ, ਤੁਹਾਨੂੰ ਵਲੌਗ ਆਪਾਂ ਇੱਕ ਚ ਦਿਖਾਇਆ ਸੀਗਾ। ਸੋ ਇੱਥੋਂ ਦੇ ਜਿਹੜੇ ਮੇਨ ਬਾਬਾ ਜੀ ਨੇ, ਉਹਨਾਂ ਨੂੰ ਆਪਾਂ ਮਿਲਣ ਵਾਸਤੇ ਆਏ, ਬੜਾ ਸਤਿਕਾਰ ਦਿੱਤਾ।
ਇਹ ਨੇ ਬਾਬਾ ਜੀ, ਜਗਜੀਤ ਸਿੰਘ ਜੀ ਇਹ ਨੇ।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਬੱਚੇ।
ਆਓ ਵਾਹਿਗੁਰੂ ਜੀ, ਆਓ।
ਹਾਂਜੀ, ਬਹੁਤ ਬੜੀ ਮਿਹਰਬਾਨੀ।
ਬੈਠੋ ਵਾਹਿਗੁਰੂ ਜੀ। ਇਹ ਬਾਬਾ ਜੀ, ਇਹ ਮਹਾਰਾਜ ਜੀ, ਮਹਾਰਾਜ ਦੇ ਮੁੱਖ ਸੇਵਾਦਾਰ।
ਹਾਂਜੀ, ਹਾਂਜੀ, ਪਤਾ ਕੀਤਾ।
ਹਾਂਜੀ। ਹਾਂਜੀ, ਠੀਕ ਹੈ ਬਾਬਾ, ਲਿਆ ਬਾਬਾ ਜੀ। ਇਹ ਥੋੜਾ ਥੋੜਾ ਘਟਾਓ। अरे प्रसाद है मेरे प्रभु।
ਮਿਲੇ ਪਹਿਲਾਂ ਵੀ ਆਪਾਂ।
हाँ जी, जी, बिल्कुल मिले हैं। ਸਤਿ ਸ਼੍ਰੀ ਅਕਾਲ ਜੀ। ਜੀ, ਸਤਿ ਸ਼੍ਰੀ ਅਕਾਲ।
ਮੈਂ ਖਾਲੀ ਇਹਨਾਂ ਨੇ ਬਾਹਰ ਇਹ ਮਾਰਕੀਟ ਆਪਣੇ ਆਪ।
ਇੱਧਰ ਹੋ ਜਾਓ। ਮੈਨੂੰ ਉੱਧਰ ਨਿਕਲ
ਚਿੰਟੂ ਨੇ, ਹਾਂ। ਚਿੰਟੂ ਦੀ ਦੁਕਾਨ।
ਇਹ ਕਹਿੰਦੇ ਕੌਫੀ ਪੀਣੀ ਹੈ ਕਿ ਚਾय ਪੀਣੀ ਹੈ?
ਕੌਫੀ ਪੀਓ ਨਾ। ਨਹੀਂ, ਨਹੀਂ, ਇੱਦਾਂ ਥੋੜ੍ਹੀ ਹੋ ਸਕਦਾ।
ਆਓ, ਤੁਸੀਂ ਵੀ ਆਓ। ਆਓ ਮੇਰੇ ਵੀਰ। ਇਹਨੂੰ ਹਟਾ ਦਈਏ ਸਭ। ਧੂੰਆਂ ਲੱਗ ਰਿਹਾ ਨਾ ਤੁਹਾਨੂੰ। ਲੈ ਲਓ। ਇਹ ਜਗ੍ਹਾ ਠੀਕ।
ਸੋ ਇਹ ਨੇ ਸਾਡੇ ਅਮਰਜੀਤ ਸਿੰਘ ਜੀ। ਵਾਹਿਗੁਰੂ। ਤੇ ਇਹਨਾਂ ਦੇ ਬੇਟੇ।
ਬੇਟਾ ਮਹਿਤਾਬ ਸਿੰਘ ਨਾਂ ਹੈ।
ਇਹ ਬਹੁਤ ਵਧੀਆ ਕਿਰਤੀ ਤੇ ਮਿਹਨਤੀ ਇਨਸਾਨ ਨੇ। ਗੁਰੂ ਨਾਨਕ ਨਾਮ ਲੇਵਾ ਸੇਵਾ ਵੀ ਕਰਦੇ ਨੇ ਬਹੁਤ ਵਧੀਆ। ਤੇ ਇਹ ਇਹਨਾਂ ਦੀ ਛੋਟੀ ਜਿਹੀ ਇੱਥੇ ਸ਼ਾਪ ਇਹਨਾਂ ਨੇ ਬਣਾਈ ਹੋਈ ਹੈ। ਤੇ ਜਦੋਂ ਵੀ ਤੁਸੀਂ Chamba ਆਓ ਤੇ ਇਹਨਾਂ ਨੂੰ ਜ਼ਰੂਰ ਮਿਲ ਕੇ ਇੱਥੋਂ ਸਮਾਨ ਜ਼ਰੂਰ ਖਰੀਦ ਕੇ ਜਾਓ। ਤੇ ਤਾਂ ਕਿ ਵੇਖੋ, ਇੰਨੀ ਉਮਰ ਦੇ ਵਿੱਚ ਵੀ ਸਾਡੇ ਵੀਰ ਸਿੱਖ ਭਰਾ ਇੱਥੇ Himachal ਦੇ ਵਿੱਚ ਬੈਠ ਕੇ ਮਿਹਨਤ ਕਰਕੇ ਆਪਣਾ ਜਿਹੜਾ ਉਹ ਰੋਜ਼ੀ ਰੋਟੀ ਕਮਾਉਂਦੇ ਆ। ਤੇ ਸਾਡਾ ਇਹਨਾਂ ਦੀਆਂ ਪੈਰਾਂ ਦੇ ਉੱਤੇ ਸਾਡਾ ਜਿਹੜਾ ਉਹ ਸਲਾਮ ਆ, ਮੱਥਾ ਟੇਕਦੇ ਆ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ ਇਹਨਾਂ ਦੇ ਬਿਜ਼ਨਸ ਦੇ ਵਿੱਚ ਹੋਰ ਤਰੱਕੀਆਂ ਬਖਸ਼ਿਸ਼ ਕਰਨ ਤੇ ਸਾਰੇ ਇਹੋ ਜਿਹੇ ਮਿਹਨਤੀ ਇਨਸਾਨਾਂ ਦਾ ਜ਼ਰੂਰ ਸਾਥ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ, ਕੌਫੀ ਪਿਆਓ, ਇਹ ਚਿੰਟੂ ਦੀ ਦੁਕਾਨ ਹੈ ਨਾ।
ਸਾਰਾ ਕੁਝ।
और घर नहीं, इधर कॉफी पीनी है थोड़ी थोड़ी, मान जाओ ना बस। नहीं, नहीं, कोई 2 ਮਿੰਟ ਪਾਪਾ, ਪਿਆਓ ਹੈ ਨਾ।
हाँ जी।
ਕੌਫੀ ਪਿਆਓ।
ਨਹੀਂ, ਪਹਿਲੇ ਪੁੱਛ ਲੈਂਦੇ।
ਆਪ ਹੀ ਕੌਫੀ ਠੀਕ ਬਣਦੀ ਹੈ।
ਇਹ ਚੰਬੇ ਦਾ ਬਾਜ਼ਾਰ ਆ ਜੀ, ਕਾਫੀ ਵਧੀਆ। ਤੇ ਲੋਕੀ ਵੀ ਡਿਸਿਪਲਿਨ ਨਾਲ ਚੱਲਦੇ ਆ, ਪੋਲੀਥੀਨ ਇੱਥੇ ਬਿਲਕੁਲ ਨਹੀਂ ਆ ਯੂਜ਼ ਹੁੰਦਾ।
ਹਾਂਜੀ।
ਤੇ ਆਪਣੇ ਪੰਜਾਬੀਆਂ ਦੀ ਵੀ ਬਹੁਤ ਸਾਰੀਆਂ ਸ਼ਾਪਸ ਹੈਗੀਆਂ ਇੱਥੇ।
ਜਦ ਪ੍ਰੋਗਰਾਮ ਹੋਏਗਾ, ਮੈਂ ਆਪਣੇ ਸਾਡੇ ਕਾਨਪੁਰੀ ਆਉਂਦਾ ਸਾਡੇ ਘਰ, ਚੰਡੀਗੜ੍ਹ ਤੇ ਪਟਿਆਲੇ ਵਾਲੇ ਆਉਂਦੇ, ਮੇਰੀ ਜੀਜੇ ਦੀ ਦੁਕਾਨ ਹੈ, ਜ਼ਰੂਰ ਮਿਲਦੇ ਮਿਲਾਂਗੇ ਤੁਹਾਡੇ ਨਾਲ।
ਗੁਰੂ ਪ੍ਰੇਮੀ ਹੈ ਮਹਾਰਾਜ ਜੀ, ਇਹਦੇ ਦਿੱਲੀ ਚ ਨਾ ਤੇ ਮੈਟ ਇਹਨੂੰ ਪਸੰਦ ਆਇਆ ਨਾ, ਇਹਨੇ ਮੈਟ ਛੱਡਣਾ।
ਉਹ ਇਹ ਗੱਲ ਨਹੀਂ ਬੋਲਣੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਬਾਬੇ ਦਾ ਸਭ ਕੁਝ।
ਬਾਬੇ ਦਾ ਹੀ ਹੈ ਸਭ ਕੁਝ।
ਸਾਡਾ ਕੁਝ ਨਹੀਂ ਹੈ, ਬਾਬੇ ਦਾ।
ਉੱਥੇ ਹੈਗੇ ਅੱਗੇ ਡਬਲ Road.
ਸਤਿ ਸ੍ਰੀ ਅਕਾਲ ਜੀ।
ਫੋਟੋ ਨਿਕਾਲੋ ਜਰਾ, ਫਿਰ
ਪਹਿਲਾਂ ਇਹ ਪਛਾਣਨਗੇ ਨਾ, ਫਿਰ ਮੈਂ ਪਛਾਣੂੰਗਾ। ਨਹੀਂ ਪਛਾਣਿਆ?
ਨਹੀਂ, ਨਹੀਂ, ਪਿੱਛੇ ਮੇਰੀ ਫੋਟੋ ਨਾ ਲੀਜੀਏ।
ਹਾਂਜੀ, ਉਹ ਸਰੋਂ ਅਸੀਂ ਚਾਰ ਬੰਦੇ ਨੇ ਇਕੱਠੀ ਫੋਟੋ ਲਈ ਜੀ, ਦੋ ਤੁਸੀਂ ਤੇ ਇੱਕ ਇਹ ਦਿਖਾਓ।
ਇੱਧਰ ਨੂੰ ਕਰੋ ਮੇਰੇ। ਹਾਂਜੀ ਦੋਸਤੋ, ਹੁਣ ਆਪਾਂ ਚੰਬੇ ਤੋਂ ਜਾ ਰਹੇ ਹਾਂ ਖਜਿਆਰ ਤੇ ਉੱਥੇ ਸਨੋਫਾਲ ਜਿਹੜੀ ਹੋਈ ਹੈ ਕਾਫੀ ਤੇ ਰਸਤਾ ਜਿਹੜਾ ਉਹ ਕਾਫੀ ਇੱਥੋਂ ਖਰਾਬ ਸ਼ੁਰੂ ਹੋ ਜਾਂਦਾ ਆ ਤੇ ਇੱਥੋਂ 20 ਕਿਲੋਮੀਟਰ ਆ Chamba ਤੋਂ ਖਜਾਰ। ਤੇ ਫਿਰ ਆਪਾਂ ਕੋਸ਼ਿਸ਼ ਕਰਾਂਗੇ ਜੇ ਉੱਥੋਂ ਰਸਤਾ ਕਲੀਅਰ ਹੋਇਆ ਤੇ ਫਿਰ ਖਜਾਰ ਤੋਂ ਡਲਹੌਜ਼ੀ ਥਾਣੀ ਵਾਪਸ ਜਾਵਾਂਗੇ, ਨਹੀਂ ਤੇ ਇਧਰੋਂ ਦੀ ਬਹੁਤ ਜ਼ਿਆਦਾ 16 ਪਲੱਸ ਵੱਧ, 60 ਕਿਲੋਮੀਟਰ ਤੋਂ ਵੱਧ ਇੱਥੇ ਪੈਂਡਾ ਜਿਹੜਾ ਪੈ ਜਾਂਦਾ ਹੈ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਉੱਥੇ ਖਜਾਰ ਤੇ, ਜਿਹਨੂੰ ਕਹਿੰਦੇ ਆ ਮਿਨੀ ਸਵਿਟਜ਼ਰਲੈਂਡ। ਆਓ ਉੱਥੇ ਕਰਦੇ ਆ ਇੰਜੋਏ, let's go.